ਅੱਜ ਦੇ ਦੌਰੇ ਦਾ?
ਅ, ਜਿਹੜੀ ਨਰਮੇ ਦੀ ਫਸਲ ਆ, ਵੈਸੇ ਵੀ ਬਹੁਤ ਘਟਦੀ ਜਾ ਰਹੀ ਹੈ ਤੇ ਇਹਦੀ ਚਿੰਤਾ ਸਾਰਿਆਂ ਨੂੰ ਹੈ, ਕਿਉਂਕਿ ਬੜਾ ਵ- ਵਧੀਆ ਜਿਹੜਾ ਕਿਸਾਨ ਲਈ ਵੀ ਵੱਡਾ ਰੁਜ਼ਗਾਰ ਸੀ, ਜਿਹਦੇ ਨਾਲ ਸਾਨੂੰ ਮੁਨਾਫੇ ਵਾਲੀ ਫਸਲ ਸੀ। ਇਹਦੇ ਨਾਲ ਹੀ ਮਜ਼ਦੂਰਾਂ ਨੂੰ ਵੀ, ਪਿੰਡਾਂ ਵਿੱਚ ਵੀ ਬਹੁਤ ਵੱਡਾ ਇਹਦਾ ਲੋਕਾਂ ਨੂੰ ਰੁਜ਼ਗਾਰ ਮਿਲਦਾ ਸੀ, ਸਾਡੇ ਕੋਲੇ ਬਾਲਣ ਵੀ ਹੋ ਜਾਂਦਾ ਸੀ। ਫਿਰ ਮਿੱਲਾਂ ਲੱਗੀਆਂ, ਉਹਦੇ 'ਚ ਵੀ ਅ, ਬਹੁਤ ਸਾਰੇ ਮਜ਼ਦੂਰ ਤੇ ਮੁਲਾਜ਼ਮ ਕੰਮ ਕਰਦੇ ਸਨ। ਉਹ ਹੌਲੀ ਹੌਲੀ ਜਿਹੜੀ ਦੋ ਤਿੰਨ ਬਿਮਾਰੀਆਂ ਕਾਫੀ ਸਾਲਾਂ ਤੋਂ ਨਰਮੇ ਨੂੰ ਪੈਂਦੀਆਂ ਗਈਆਂ, ਘਟਦਾ ਗਿਆ। ਸਾਡੀ ਪੁਰਜੋਰ ਆਪਣੇ ਵੱਲੋਂ, ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਵੱਲੋਂ ਵੀ ਜਿਹੜੀ ਨਰਮੇ ਦੀ ਫਸਲ ਨੂੰ ਬਚਾਇਆ ਜਾਵੇ, ਉਹਦੇ ਵਿੱਚ ਅ, ਅਸੀਂ ਚਾਹੁੰਦੇ ਹਾਂ ਵੀ ਜਿਹੜੀ ਲੋੜ ਸਰਕਾਰ ਦੀ ਹੈ, ਜਿੱਥੇ ਜਿਵੇਂ ਜਿਵੇਂ ਵੀ ਹੈ, ਉੱਥੇ ਅਸੀਂ ਸਾਡੇ ਜਿਹੜੇ ਮਹਿਕਮਾ ਜ਼ਰਾਇਤ ਆ, ਉਹਦੇ ਚਾਹੇ ਅਫਸਰ ਸਾਹਿਬਾਨ ਆ, ਇੱਕ ਸੌ ਅਠਾਈ ਟੀਮਾਂ ਵੀ ਬਣਾਈਆਂ ਗਈਆਂ ਨਰਮੇ ਨੂੰ ਵੇਖਣ ਵਾਸਤੇ। ਔਰ ਉਸ ਤੋਂ ਇਲਾਵਾ ਜਿਹੜੇ ਉੱਥੇ ਚੀਫ ਹੈ, ਸਾਡੇ ਏਡੀਓ ਹੈ, ਇੰਸਪੈਕਟਰ ਹੈ ਜਾਂ ਆਤਮਾ ਸਕੀਮ ਨਾਲ ਜੁੜੇ ਹੋਏ ਸਾਡੇ ਵਰਕਰ ਹੈ, ਸਾਡੇ ਸਾਥੀ ਹੈ, ਉਹਨਾਂ ਨੂੰ ਪਿੰਡਾਂ ਵਿੱਚ ਭੇਜਿਆ। ਪਿੰਡਾਂ ਵਿੱਚ ਲਾਜ਼ਮੀ ਵੀ ਕੀਤਾ ਗਿਆ ਕਿ ਸਾਡੇ ਬੰਦੇ ਜਾਣ, ਜਾ ਕੇ ਕਿਸਾਨਾਂ ਨਾਲ ਤਾਲਮੇਲ, ਚਾਹੇ ਉਹ ਗੁਰਦੁਆਰਾ ਸਾਹਿਬ ਜਾ ਕੇ ਮਨਾਦੀ ਕਰਨ, ਜਿੱਥੇ ਵੀ ਕੋਈ ਇਹੋ ਜਿਹਾ ਜਾਂ ਮੰਦਿਰ ਹੈ, ਤੇ ਉੱਥੇ ਕਿਸਾਨਾਂ ਨੂੰ ਘੰਟਾ ਦੋ ਘੰਟੇ ਮਿਲ ਕੇ ਉਹਨਾਂ ਦੀਆਂ ਸਮੱਸਿਆਵਾਂ ਸੁਣ ਕੇ ਫਿਰ ਜਾ ਕੇ ਜੇ ਕਿਤੇ ਫੀਲਡ ਫੀਲਡ 'ਚ ਕੋਈ ਪਲਾਟ ਵੇਖਣ ਦੀ ਲੋੜ ਹੈ ਤੇ ਉਧਰ ਵੀ ਜਾਣਗੇ। ਸੋ ਅ, ਚਰਚਾ ਵੀ ਬਹੁਤ ਹੈ ਤੇ ਕੰਟਰੋਲ ਵੀ ਬਹੁਤ ਕੀਤਾ ਗਿਆ। ਅੱਜ ਮੈਂ ਕੱਲ੍ਹ ਸ੍ਰੀ ਮੁਕਤਸਰ ਸਾਹਿਬ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਵਿੱਚ ਸੀ, ਉੱਥੋਂ ਪੰਜਾਂ ਚਾਰਾਂ ਪਿੰਡਾਂ ਦਾ ਦੌਰਾ ਕੀਤਾ ਸੀ, ਨਰਮੇ ਦੀ ਫਸਲ ਵੇਖੀ, ਨਾਲ ਮੇਰੇ ਅਧਿਕਾਰੀ ਵੀ ਸੀ ਤੇ ਕਿਸਾਨਾਂ ਨਾਲ ਤਾਲਮੇਲ ਕੀਤਾ, ਉਹਨਾਂ ਨੂੰ ਵਿਸ਼ਵਾਸ ਵੀ ਦਿਵਾਇਆ ਵੀ ਸਾਡੇ ਕਦੇ ਵੀ ਕਿਸੇ ਕਿਸੇ ਮੁਲਾਜ਼ਮ ਨੂੰ, ਅਧਿਕਾਰੀ ਨੂੰ ਤੁਸੀਂ ਪੁੱਛੋਗੇ, ਸੱਦੋਗੇ, ਆਵਾਂਗੇ। ਜਿਹੜੀਆਂ ਦਵਾਈਆਂ ਸਰਕਾਰ, ਯੂਨੀਵਰਸਿਟੀ ਜਿਹੜੀ ਜਾਂ ਮਾਹਰ ਲੋਕ ਸਿਫਾਰਿਸ਼ ਕਰਦੇ ਹੋ, ਆਪਾਂ ਇਹਨਾਂ ਤੇ ਛਿੜਕੀਏ, ਇਸ ਬਿਮਾਰੀ ਤੋਂ ਬਚੀਏ, ਚਾਹੇ ਉਹ ਵਾਈਟ ਫਲਾਈ ਹੈ, ਚਾਹੇ ਉਹ ਗੁਲਾਬੀ ਸੁੰਡੀ ਹੈ। ਕਾਰਨ ਕਈ ਬਣ ਜਾਂਦੇ ਆ, ਕੁਦਰਤ ਬਹੁਤ ਮਹਾਨ ਆ, ਉਹਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਹੁਣ ਖੁਸ਼ਕੀ ਹੈ, ਖੁਸ਼ਕੀ ਵਿੱਚ ਵਾਈਟ ਫਲਾਈ ਦਾ ਖਤਰਾ ਹੋ ਜਾਂਦਾ ਹੈ। ਜਦੋਂ ਕਿਤੇ ਸਿੱਲ ਬਣ ਜੂਗੀ, ਜ਼ਿਆਦਾ ਬਾਰਿਸ਼ਾਂ ਪੈ ਜਾਣਗੀਆਂ, ਉਦੋਂ ਗੁਲਾਬੀ ਸੁੰਡੀ ਦਾ ਹੋ ਜਾਂਦਾ। ਅਹ ਮੈਨੂੰ ਦੋ ਚਾਰ ਕਿਸਾਨ ਪਿਛਲੇ ਪਿੰਡਾਂ ਵਿੱਚ ਮਿਲੇ ਸੀ, ਪ੍ਰਧਾਨ ਜੀ ਹੋਰੀ ਕਹਿੰਦੇ ਵੀ ਮੈਂ ਪੱਚੀ ਮਣ ਨਰਮਾ ਪਿਛਲੇ ਸਾਲ ਰਿਹਾ, ਵਾਰੀ ਸਿਰ ਨਾਲ ਉਹ ਲੱਗੇ ਰਹੇ, ਕੰਟਰੋਲ ਕਰਦੇ ਗਏ, ਤਾਂ ਉਹਨਾਂ ਦੇ ਬੰਦੇ ਉਹਨਾਂ ਦੀ ਮਿਹਨਤ ਜ਼ਰੂਰ ਅ, ਮਿਲੀ ਹੈ ਤੇ ਪਈ ਹੈ। ਇਸ ਲਈ ਅਸੀਂ ਇਸ ਫਸਲ ਨੂੰ ਰਲ ਮਿਲ ਕੇ ਸਹਿਯੋਗੀ ਹਾਂ ਅਸੀਂ ਕਿਸਾਨ ਦੇ। ਸਾਡਾ ਖੇਤੀਬਾੜੀ ਮਹਿਕਮਾ ਜਿੱਥੇ ਵੀ ਜਿਵੇਂ ਸੱਦਣ ਬੁਲਾਉਣਗੇ, ਅਸੀਂ ਹਾਜ਼ਰ ਹਾਂ। ਔਰ ਦਵਾਈਆਂ ਵਾਲਿਆਂ ਤੇ ਵੀ ਇਹਨਾਂ ਨੂੰ ਕਿਹਾ ਮਹਿਕਮੇ ਨੂੰ ਕੰਟਰੋਲ ਰੱਖਣ ਕਿ ਉਹ ਇਹੋ ਜਿਹੀ ਕਿਤੇ ਮਿਲਾਵਟ ਵਾਲੀ ਜਾਂ ਜਾਅਲੀ ਦਵਾਈ ਨਾ ਮਿਲੇ।
ਮੈਂ ਜਗਜੀਤ ਸਿੰਘ ਸੰਧੂ, ਅ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਪ੍ਰਧਾਨ ਅਬੋਹਰ ਤੋਂ।
ਅੱਜ ਸਾਡੇ ਮਾਨਯੋਗ ਖੇਤੀਬਾੜੀ ਮੰਤਰੀ ਖੁੱਡੀਆਂ ਸਾਹਿਬ ਆਏ ਸੀ, ਨਾਲ ਸਾਡੇ ਇਲਾਕੇ ਦੇ ਐਮਐਲਏ ਸੀਗੇ। ਜਿਹੜਾ ਗੁਲਾਬੀ ਸੁੰਡੀ ਦੇ ਨਾਲ ਨਰਮਿਆਂ ਦਾ ਨੁਕਸਾਨ ਹੋਇਆ, ਉਹਨਾਂ ਦਾ ਜਾਇਜ਼ਾ ਲੈਣ ਵਾਸਤੇ ਆਏ ਸੀਗੇ। ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਅਬੋਹਰ ਤੇ ਬੱਲੂਆਣੇ ਦੀਆਂ ਜਿਹੜੀਆਂ ਮੁਸ਼ਕਲਾਂ ਸੀਗਾ, ਉਹਨਾਂ ਦਾ ਮੰਗ ਪੱਤਰ ਦਿੱਤਾ। ਉਹਦੇ ਵਿੱਚ ਅਸੀਂ ਮੈਂਸ਼ਨ ਕੀਤਾ ਜਿਹੜਾ ਦੋ ਹਜ਼ਾਰ ਬਾਈ ਤੋਂ ਲੈ ਕੇ ਹੁਣ ਤੱਕ ਲਗਾਤਾਰ ਕਿਸਾਨਾਂ ਦਾ ਜਿਹੜਾ ਨੁਕਸਾਨ ਹੋ ਰਿਹਾ, ਮੁਆਵਜ਼ਾ ਲਗਾਤਾਰ ਨਾਨ ਬੀਟੀ ਬੀ ਆਉਣ ਕਰਕੇ ਕਿਸਾਨਾਂ ਦੇ ਨਰਮੇ ਦੀ ਫਸਲ ਮਾਰੀ ਗਈ ਤੇ ਪਰ ਅੱਜ ਤੱਕ ਸਰਕਾਰ ਨੇ ਮੰਨਿਆ ਹੋਇਆ ਮੁਆਵਜ਼ਾ ਨਹੀਂ ਦਿੱਤਾ। ਤੁਰੰਤ ਉਹਨੂੰ ਜਾਰੀ ਕੀਤਾ ਜਾਵੇ ਤੇ ਕਿਸਾਨਾਂ ਦੀ ਬਾਂਹ ਫੜੀ ਜਾਵੇ। ਤੇ ਜਿਹੜੇ ਕਿਸਾਨਾਂ ਦਾ ਨਰਮਾ ਖਰਾਬ ਹੋ ਕੇ ਉਹ ਬੈਂਕਾਂ ਦੇ ਡਿਫਾਲਟਰ ਹੋ ਗਏ ਨੇ, ਉਹਨਾਂ ਦਾ ਤੁਰੰਤ ਸਰਕਾਰ ਜਿਹੜਾ ਹੈਗਾ ਬੈਂਕਾਂ ਤੋਂ ਕਰਜ਼ਾ ਮਾਫ ਕਰਵਾਵੇ, ਕਰਜ਼ਾ ਮਾਫ ਕਰੇ ਪੰਜਾਬ ਸਰਕਾਰ, ਉਹਨਾਂ ਨੂੰ ਸਹਾਇਤਾ ਦਿੱਤੀ ਜਾਵੇ। ਤੇ ਫਿਰ ਅਸੀਂ ਵੱਡੀ ਮੰਗ ਆਪਣੀ ਇਹ ਸੀਗੀ ਕਿ ਜਿਹੜਾ ਨਾਨ ਬੀਟੀ ਬੀ ਆ ਸਾਰਾ ਆ ਰਿਹਾ ਤੇ ਉਹਨਾਂ ਉੱਤੇ ਜਿਹੜੀਆਂ ਕੰਪਨੀਆਂ ਨੇ ਉਹਨਾਂ ਉੱਤੇ ਸਖਤ ਕਾਰਵਾਈ ਕੀਤੀ ਜਾਵੇ, ਨਾ ਕਿ ਡੀਲਰਾਂ ਨੂੰ ਫੜਿਆ ਜਾਵੇ, ਕਿਉਂਕਿ ਬੀ ਪੈਕਟ ਦੇ ਵਿੱਚ ਬੰਦ ਆਉਂਦਾ, ਕੰਪਨੀ ਵੱਲੋਂ ਬੈਚ ਨੰਬਰ ਹੁੰਦਾ, ਉਹੀ ਕਿਸਾਨ ਦਾ ਬਿੱਲ ਹੁੰਦਾ। ਪਰ ਜਦੋਂ ਜਿਹੜੀ ਛੋਟੀਆਂ-ਮੋਟੀਆਂ ਲੋਕਾਂ ਦੀਆਂ ਅੱਖਾਂ ਪੂੰਝਣ ਵਾਸਤੇ ਇਹ ਡੀਲਰਾਂ ਉੱਤੇ ਕਾਰਵਾਈ ਕੀਤੀ ਜਾਂਦੀ, ਉਹ ਵੱਡਾ ਜਿਹੜਾ ਹੈਗਾ ਕੰਪਨੀਆਂ ਨੂੰ ਉਤਸ਼ਾਹ ਕਰਦੇ ਨੇ, ਉਹ ਕੰਪਨੀਆਂ ਖੁੱਲੇ ਆਜ਼ਾਦ ਵੀ ਮਾੜਾ ਭੇਜਦੀਆਂ। ਇਸ ਕਰਕੇ ਉਹਨਾਂ ਕੰਪਨੀਆਂ ਦੇ ਉੱਤੇ ਜਿਹੜਾ ਹੈਗਾ ਨੱਥ ਪਾਉਣ ਲਈ ਉਹਨਾਂ ਕੰਪਨੀਆਂ ਤੇ ਕਾਰਵਾਈ ਕੀਤੀ ਜਾਵੇ। ਤੇ ਅਗਲੀ ਮੰਗ ਇਹ ਸੀਗੀ, ਜਿਹੜੇ ਸਾਡੇ ਸਰਕਾਰ ਦੀ ਗਲਤ ਨੀਤੀਆਂ ਕਰਕੇ ਜਾਂ ਗਲਤ ਟਾਈਮ ਵਾਰ ਨਹਿਰ ਬੰਦ ਕਰਕੇ ਲੋਕਾਂ ਦੇ ਵੱਡੀ ਮਾਤਰਾ ਵਿੱਚ ਅਬੋਹਰ ਏਰੀਏ ਦੇ ਬਾਗ ਸੁੱਕ ਗਏ ਨੇ, ਪੱਟੇ ਗਏ ਨੇ। ਸਰਕਾਰ ਨੇ ਜਦੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਸੀ, ਪੰਜਾਬ ਸਰਕਾਰ ਸਾਡੇ ਮਾਨਯੋਗ ਮੁੱਖ ਮੰਤਰੀ ਤੇ ਸਾਡੇ ਉਸ ਟਾਈਮ ਦੇ ਧਾਰੀਵਾਲ ਜਿਹੜੇ ਖੇਤੀਬਾੜੀ ਮੰਤਰੀ ਸੀ, ਉਹਨਾਂ ਨੇ ਮੰਨਿਆ ਸੀਗਾ ਵੀ ਕਿਸਾਨਾਂ ਦਾ ਜਿਹੜਾ ਇੱਥੇ ਬਾਗਾਂ ਦਾ ਨੁਕਸਾਨ ਹੋਇਆ, ਉਹਨਾਂ ਨੂੰ ਇੱਕ ਲੱਖ ਰੁਪਈਆ ਪਰ ਏਕੜ ਜਿਹੜਾ ਹੈਗਾ ਇੱਕ ਕਿੱਲੇ ਦਾ ਮੁਆਵਜ਼ਾ ਦਿੱਤਾ ਜਾਵੇਗਾ, ਪਰ ਉਹ ਅੱਜ ਤੱਕ ਨਹੀਂ ਦਿੱਤਾ, ਉਹ ਜਲਦ ਦਿੱਤਾ ਜਾਵੇ। ਅਗਲੀ ਮੰਗ ਸੀ ਵੀ ਪਾਣੀ ਦੇ ਹਾਲਾਤਾਂ ਨੂੰ ਦੇਖ ਕੇ ਪਾਣੀ ਦੀ ਬਚਤ ਕਰਨ ਵਾਸਤੇ ਜਿੰਨੇ ਵੀ ਬਾਗ ਨੇ ਉਹਨਾਂ ਦੇ ਵਿੱਚ ਪੱਕੇ ਖਾਲਿਆਂ ਦਾ ਜਿਹੜਾ ਪੱਕੇ ਖਾਲੇ ਬਣਵਾਏ ਜਾਣ ਤੇ ਉਹਨਾਂ ਤੇ ਫੁੱਲ ਸਬਸਿਡੀ ਦਿੱਤੀ ਜਾਵੇ ਤੇ ਉਹ ਜਿਹੜੇ ਖਾਲੇ ਨੇ ਉਹ ਠੇਕੇਦਾਰਾਂ ਥਰੂ ਨਾ ਬਣਵਾਏ ਜਾਣ, ਸਰਕਾਰ ਸਪੈਸ਼ਲ ਜਿਹੜਾ ਹੈਗਾ ਕਿਸਾਨਾਂ ਨੂੰ ਸਿੱਧੇ ਪੈਸੇ ਦੇਣ, ਕਿਉਂਕਿ ਉਹ ਖਾਲੇ ਜੇ ਕਿਸਾਨਾਂ ਥਰੂ ਬਣਨਗੇ, ਇੱਕ ਤਾਂ ਵਧੀਆ ਮਟੀਰੀਅਲ ਲੱਗੇਗਾ, ਉਹ ਆਪਦੀ ਮਰਜ਼ੀ ਦੇ ਨਾਲ ਇੱਟਾਂ ਖਰੀਦਣਗੇ, ਆਪਦੀ ਮਰਜ਼ੀ ਦੇ ਨਾਲ ਕੰਕਰੀਟ, ਆਪਦੀ ਮਰਜ਼ੀ ਦੇ ਨਾਲ ਸੀਮੈਂਟ ਦੇਣਗੇ, ਕੋਈ ਰੁਪਈਏ ਦੋ ਵੱਧ ਲੱਗਣੇ ਵੱਧ ਵੀ ਲਾ ਸਕਣਗੇ ਤੇ ਉਹ ਲੰਮੇ ਸਮੇਂ ਤੱਕ ਖਾਲਾ ਜਿਹੜਾ ਹੈਗਾ ਉਹ ਚੱਲਦਾ ਰਹੇਗਾ। ਤੇ ਜਿਹੜੇ ਮਟੀਰੀਅਲ ਜਿਹੜਾ ਠੇਕੇਦਾਰਾਂ ਥਰੂ ਆਉਂਦਾ, ਉਹਦੇ ਵਿੱਚ ਵੱਡੀ ਧਾਂਦਲੀ, ਵੱਡੀ ਲੁੱਟ, ਵੱਡਾ ਨੁਕਸਾਨ ਹੁੰਦਾ ਜਿਹੜਾ ਜੇ ਜ਼ਿਆਦਾ ਤੋਂ ਜ਼ਿਆਦਾ ਦਸ ਸਾਲ ਖਾਲਾ ਚੱਲਦਾ ਤੇ ਉਹ ਖਾਲੇ ਦਾ ਨੁਕਸਾਨ ਹੋ ਜਾਂਦਾ। ਇਹਨਾਂ ਮੰਗਾਂ ਨੂੰ ਜਦੋਂ ਅਸੀਂ ਮੰਤਰੀ ਸਾਹਿਬ ਨਾਲ ਮੀਟਿੰਗ ਕੀਤੀ, ਉਹਨਾਂ ਨੇ ਕਿਹਾ ਵੀ ਅਸੀਂ ਜਲਦ ਜਿਹੜਾ ਹੈਗਾ ਸਰਕਾਰ ਦੇ ਵਿੱਚ, ਉਹ ਆਂਦਾ ਵੀ ਅਸੀਂ ਜਿਹੜੀ ਹੈਗੀ ਸੈਂਟਰ ਦੇ ਮੰਤਰੀ ਦੇ ਨਾਲ ਇਸ ਬੀਟੀਬੀ ਉੱਤੇ ਸਾਡੀ ਬਹੁਤ ਵਿਚਾਰ ਵਟਾਂਦਰਾ ਹੋਇਆ। ਅਸੀਂ ਵੀ ਆਂਦਾ ਉਹਨਾਂ ਨੂੰ ਸੁਝਾਅ ਦਿੱਤੇ ਆ ਕਿ ਇਹ ਜਿਹੜਾ ਬੀਟੀਬੀ ਨਾਨ ਬੀਟੀਬੀ ਆ ਰਿਹਾ, ਇਹਨੂੰ ਮਿਕਸ ਨਾ ਕੀਤਾ ਜਾਵੇ। ਪੈਕਟਿਨ ਦਾ ਜਿਹੜਾ ਜਿਵੇਂ ਪਹਿਲਾਂ ਪੁਰਾਣਾ।